ਮਾਨ ਸਰਕਾਰ ਦੇ ਸਿਹਤ ਖੇਤਰ 'ਚ ਪੰਜ ਵੱਡੇ ਕਦਮ। ਆਮ ਆਦਮੀ ਕਲੀਨਿਕ ਦੀਆਂ ਸਿਹਤ ਸੇਵਾਵਾਂ ਹੁਣ ਘਰ ਬੈਠੇ WhatsApp ਤੇ ਮਿਲਣਗੀਆਂ। ਆਮ ਆਦਮੀ ਕਲੀਨਿਕਾਂ 'ਚ ਇੱਕ ਸੌ ਸੱਤ ਕਿਸਮਾਂ ਦੀਆਂ ਮੁਫਤ ਦਵਾਈਆਂ। ਆਮ ਆਦਮੀ ਕਲੀਨਿਕਾਂ 'ਚ ਸੰਤਾਲੀ ਕਿਸਮਾਂ ਦੇ ਮੁਫਤ ਟੈਸਟ। ਆਮ ਆਦਮੀ ਕਲੀਨਿਕਾਂ 'ਚ ਐਂਟੀ ਰੈਬਿਜ਼ ਦਾ ਮੁਫਤ ਟੀਕਾ। ਆਮ ਆਦਮੀ ਕਲੀਨਿਕਾਂ 'ਚ ਗਰਭਵਤੀ ਔਰਤਾਂ ਦਾ ਮੁਫਤ ਇਲਾਜ। ਇਹ ਹੈ ਨਵਾਂ ਪੰਜਾਬ, ਜਿੱਥੇ ਇਲਾਜ ਵੀ ਮੁਫਤ ਤੇ ਇੱਜ਼ਤ ਵੀ ਪੂਰੀ, ਕਿਉਂਕਿ ਲੋਕਾਂ ਦੀ ਸਿਹਤ ਹੈ ਸਰਕਾਰ ਦੀ ਜ਼ਿੰਮੇਵਾਰੀ।
ਯੂਨੀਵਰਸਿਟੀ ਦੇ ਸਟੈਂਡਰਡ ਦੇ ਉੱਤੇ ਬੜੇ ਵੱਡੇ ਪ੍ਰਸ਼ਨ ਚਿੰਨ੍ਹ ਲੱਗੇ ਕਿ ਇੱਕ ਯੂਨੀਵਰਸਿਟੀ ਇਹ ਖੋਜ ਦਾ ਕੰਮ ਲੈ ਰਹੀ ਹੋਵੇ। ਵੱਡੇ ਟੋਏ ਪੁੱਟ ਕੇ ਤੇ ਵੀਹ ਹਜ਼ਾਰ ਦੇ ਕਰੀਬ ਗ੍ਰੰਥ ਉੱਤੇ ਸੁੱਟਿਆ ਗਿਆ, ਉੱਤੇ ਪਾਣੀ ਪਾਇਆ ਗਿਆ, ਲਤਾੜਿਆ ਜਾ ਰਿਹਾ। ਪੰਜਾਬ ਸਰਕਾਰ ਨੂੰ ਪੁੱਛਣਾ ਚਾਹੁੰਦਾ ਨਾ ਕਿ ਤੁਸੀਂ ਜਿਹੜੀ ਹੈ ਤੁਹਾਡੀ ਕੋਈ ਨੈਤਿਕ ਜ਼ਿੰਮੇਵਾਰੀ ਹੈ ਕਿ ਨਹੀਂ ਹੈ?
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਹਾਂ ਸਿੰਘ ਰਾਣਾ। ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਡਾਕਟਰ ਦਲਜੀਤ ਸਿੰਘ ਚੀਮਾ ਹਾਜ਼ਰ ਨੇ। ਇਹਨਾਂ ਵੱਲੋਂ ਅਨੰਦਪੁਰ ਸਾਹਿਬ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਕਿਉਂਕਿ ਅ, ਅ, ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਜੋ ਬੇਅਦਬੀ ਹੋਈ ਹੈ, ਉਸ ਨੂੰ ਲੈ ਕੇ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ ਐਡੀ ਵੱਡੀ ਜਿਹੜੀ ਗਲਤੀ ਹੋਈ ਹੈ, ਅ, ਜਿਸ ਦੇ ਉੱਤੇ ਪੰਜਾਬ, ਪੂਰਾ ਪੰਜਾਬ ਦੇ ਜਿਹੜੇ ਵਿਦਿਆਰਥੀ ਹੈ ਉਹਨਾਂ ਦਾ ਭਵਿੱਖ ਜੁੜਿਆ ਹੁੰਦਾ, ਔਰ ਉੱਥੇ ਬੇਅਦਬੀ ਹੋਣਾ ਕਿਸ ਤਰੀਕੇ ਨਾਲ ਦੇਖਦੇ ਹੋ ਤੁਸੀਂ?
ਦੇਖੋ, ਭਾਈ ਕਾਹਨ ਸਿੰਘ ਨਾਭਾ ਜੀ ਦਾ ਜਿਹੜਾ ਸਾਹਿਤਿਕ ਗ੍ਰੰਥ ਹੈ ਮਹਾਨ ਕੋਸ਼, ਸਿੱਖ ਸਮਾਜ ਦੇ ਵਿੱਚ ਉਹਦਾ ਬਹੁਤ ਵੱਡਾ ਸਤਿਕਾਰ ਔਰ ਬਹੁਤ ਵੱਡਮੁੱਲਾ ਖਜ਼ਾਨਾ, ਔਰ ਸਾਰੀ ਉਹਨਾਂ ਦੀ ਆਪਣੀ ਓਰੀਜਨਲ ਰਿਸਰਚ ਹੈ, ਔਰ ਬੜੀ ਮਿਹਨਤ ਕਰਕੇ ਸਾਰੀ ਜ਼ਿੰਦਗੀ ਉਹਨਾਂ ਨੇ ਥਾਂ ਥਾਂ ਤੇ ਇਤਿਹਾਸਕ ਸਥਾਨਾਂ ਤੇ ਜਾ ਕੇ ਜਿੱਥੇ ਜਿੱਥੇ ਕੋਈ ਘਟਨਾਵਾਂ ਵਾਪਰੀਆਂ ਉੱਥੇ ਆਪ ਜਾ ਕੇ ਤੇ ਸਾਰੀਆਂ ਘਟਨਾਵਾਂ ਨੂੰ ਉਹਦੇ ਵਿੱਚ ਰਿਪੋਰਟ ਕੀਤਾ। ਗੁਰਬਾਣੀ ਦੇ ਉਹਦੇ 'ਚ ਬਹੁਤ ਸਾਰੇ ਹਵਾਲੇ ਨੇ, ਸਾਡੇ ਕਲਚਰ ਦੇ ਬਹੁਤ ਹਵਾਲੇ ਨੇ, ਇਸੇ ਤਰ੍ਹਾਂ ਰਾਗਾਂ ਦੇ ਬਾਰੇ 'ਚ ਬੜੀ ਭਰਪੂਰ ਜਾਣਕਾਰੀ ਹੈ। ਬਹੁਤ ਹਰ ਖੇਤਰ ਦੇ ਜਿਹੜੇ ਉਹਨਾਂ ਨੇ ਉਹਦੇ ਵਿੱਚ ਸਾਰਾ ਖਜ਼ਾਨਾ ਇਕੱਠਾ ਕਰਕੇ ਤੇ ਇੱਕ ਮਹਾਨ ਕੋਸ਼ ਤਿਆਰ ਕੀਤਾ ਸੀ, ਜਿਹਨੂੰ ਸਾਰੇ ਰਿਸਰਚਰ ਵੀ, ਵਿਦਵਾਨ ਵੀ ਔਰ ਸਮਝਣ ਵਾਲੇ ਗੁਰ ਇਤਿਹਾਸ ਨੂੰ ਸਾਰੇ ਉਹਨੂੰ ਰੈਫਰ ਕਰਦੇ। ਔਰ ਦੇਖੋ, ਉੱਨੀ ਸੌ ਤੀਹ ਦੇ ਵਿੱਚ ਐਡਾ ਮਹਾਨ ਤੇ ਪ੍ਰਵਾਨਿਤ ਗ੍ਰੰਥ ਉਹਨਾਂ ਨੇ ਜਿਹੜਾ ਤਿਆਰ ਕਰਕੇ ਤੇ ਪੰਜਾਬੀ ਭਾਸ਼ਾ ਵਿਭਾਗ ਨੇ ਉਦੋਂ ਛਾਪ ਦਿੱਤਾ ਸੀ। ਹੁਣ ਇਹਨਾਂ ਨੇ ਸਿਰਫ ਉਹਦਾ ਹਿੰਦੀ ਵਰਸ਼ਨ, ਇੰਗਲਿਸ਼ ਵਰਸ਼ਨ ਤੇ ਨਾਲ ਪੰਜਾਬੀ ਦਾ ਨਵਾਂ ਵਰਸ਼ਨ ਤਿਆਰ ਕਰਨਾ ਸੀ। ਇੱਕ ਤਾਂ ਯੂਨੀਵਰਸਿਟੀ ਦੇ ਸਟੈਂਡਰਡ ਦੇ ਉੱਤੇ ਬੜੇ ਵੱਡੇ ਪ੍ਰਸ਼ਨ ਚਿੰਨ੍ਹ ਲੱਗੇ ਕਿ ਇੱਕ ਯੂਨੀਵਰਸਿਟੀ ਇਹ ਖੋਜ ਦਾ ਕੰਮ ਲੈ ਰਹੀ ਹੋਵੇ, ਓਰੀਜਨਲ ਰਿਸਰਚ ਤੁਹਾਡੇ ਕੋਲ ਹੈ ਤੇ ਤੁਸੀਂ ਉਹਨੂੰ ਟਰਾਂਸਲੇਟ ਕਰਕੇ ਛਾਪਣਾ, ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਉਹਦੇ ਵਿੱਚ ਗਲਤੀਆਂ ਹੋਣ। ਸਿੱਖ ਵਿਦਵਾਨਾਂ ਨੇ ਉਹਦੇ ਖਿਲਾਫ ਆਵਾਜ਼ ਉਠਾਈ, ਉਹਨੂੰ ਹਾਈ ਕੋਰਟ ਦੇ ਵਿੱਚ ਕੇਸ ਗਿਆ, ਇਹਨਾਂ ਨੂੰ ਕਿਤਾਬਾਂ ਜਿਹੜੀਆਂ ਵਾਪਸ ਲੈਣੀਆਂ ਪਈਆਂ।
ਔਰ ਅਖੀਰ ਦੇ ਉੱਤੇ ਇਹ ਫੈਸਲਾ ਹੋਇਆ ਕਿ ਇਹ ਕਿਤਾਬਾਂ ਜਿਹੜੀਆਂ ਨੇ ਇਹ ਅੱਗੇ ਪਾਠਕਾਂ ਤੱਕ ਜਾਣ ਦੇ ਕਾਬਲ ਨਹੀਂ ਹੈ, ਇਸ ਕਰਕੇ ਇਹਨਾਂ ਨੂੰ ਮਾਰਕੀਟ 'ਚੋਂ ਵਾਪਸ ਲੈ ਕੇ ਤੇ ਨਸ਼ਟ ਕਰ ਦਿੱਤਾ। ਉਹਦਾ ਇੱਕ ਵਿਧੀ ਵਿਧਾਨ ਹੁੰਦਾ ਕਿ ਜਦੋਂ ਧਾਰਮਿਕ ਸਾਹਿਤ ਕੋਈ ਵੀ ਜਿਹੜਾ ਤੁਸੀਂ ਉਹਦਾ ਸੰਸਕਾਰ ਕਰਨਾ ਤੇ ਬਕਾਇਦਾ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹਦੇ ਅਸੂਲ ਬਣਾਏ ਆ, ਜਗ੍ਹਾ ਬਣਾਈਆਂ ਨੇ। ਪਰ ਜਿਸ ਤਰੀਕੇ ਯੂਨੀਵਰਸਿਟੀ ਨੂੰ ਫੁਰਨਾ ਫੁਰਿਆ ਤੇ ਇੱਕ ਜਿਹੜੀ ਹੈਗੀ ਆ ਸੁੰਨਸਾਨ ਜਗ੍ਹਾ ਦੇ ਉੱਤੇ ਯੂਨੀਵਰਸਿਟੀ ਦੇ ਅੰਦਰ ਵੱਡੇ ਟੋਏ ਪੁੱਟ ਕੇ ਤੇ ਵੀਹ ਹਜ਼ਾਰ ਦੇ ਕਰੀਬ ਗ੍ਰੰਥ ਉੱਤੇ ਸੁੱਟਿਆ ਗਿਆ, ਉੱਤੇ ਪਾਣੀ ਪਾਇਆ ਗਿਆ, ਲਤਾੜਿਆ ਜਾ ਰਿਹਾ। ਇਹ ਤਾਂ ਮੈਂ ਯੂਨੀਵਰਸਿਟੀ ਦੇ ਵਿਦਿਆਰਥੀਆਂ ਦਾ ਧੰਨਵਾਦ ਕਰਦਾ ਕਿ ਜਾਗਰਤ ਸੀਗੇ ਨੌਜਵਾਨ, ਇੱਕ ਨੂੰ ਪਤਾ ਲੱਗਿਆ ਉਹਨੇ ਸਾਰੇ ਨੌਜਵਾਨ ਇਕੱਠੇ ਕੀਤੇ ਤੇ ਆਹ ਸਾਰਾ ਜਿਹੜਾ ਪਰਦਾ ਇਹਨੂੰ ਲੋਕਾਂ ਦੇ ਸਾਹਮਣੇ ਨੰਗਾ ਕੀਤਾ ਕਿ ਕਿੱਡਾ ਵੱਡਾ ਜਿਹੜਾ ਇੱਕ ਬੇਅਦਬੀ ਯੂਨੀਵਰਸਿਟੀ ਦੇ ਨੱਕ ਦੇ ਥੱਲੇ ਹੋ ਰਹੀ। ਸਵਾਲ ਪੈਦਾ ਹੋ ਰਿਹਾ ਕਿ ਕੇਸ ਤਾਂ ਦਰਜ ਹੋਇਆ, ਉਹ ਵੀ ਯੂਨੀਵਰਸਿਟੀ ਦੇ ਸਟੂਡੈਂਟਸ ਨੇ ਰਾਤ ਸਾਰੀ ਗੇਟ ਬੰਦ ਰੱਖੇ ਤੇ ਇਸ਼ੂ ਜਦੋਂ ਟੈਲੀਵਿਜ਼ਨਾਂ ਤੇ ਚੱਲ ਪਿਆ, ਮੀਡੀਆ 'ਚ ਆ ਗਿਆ ਤੇ ਕੇਸ ਦਰਜ ਹੋਇਆ। ਪਰ ਜਿਨ੍ਹਾਂ ਦੇ ਖਿਲਾਫ ਕੇਸ ਦਰਜ ਹੋਇਆ ਉਹ ਸਾਰੇ ਅਧਿਕਾਰੀ ਉੱਥੇ ਦੇ ਉੱਥੇ ਹੀ ਨੇ। ਮੈਂ ਪਹਿਲਾਂ ਤਾਂ ਪੰਜਾਬ ਸਰਕਾਰ ਨੂੰ ਪੁੱਛਣਾ ਚਾਹੁੰਦਾ ਨਾ ਕਿ ਤੁਸੀਂ ਜਿਹੜੀ ਹੈ ਤੁਹਾਡੀ ਕੋਈ ਨੈਤਿਕ ਜ਼ਿੰਮੇਵਾਰੀ ਹੈ ਕਿ ਨਹੀਂ ਹੈ? ਆ ਸਾਡੇ ਮੰਤਰੀ ਨੇ ਰਵਜੋਤ ਬੈਂਸ ਜੀ, ਇਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਦੱਸੋ ਹੁਣ ਕਿਹਦਾ ਜਿਹੜਾ ਕਸੂਰ ਕਿਹਦਾ ਹੈ? ਤੁਸੀਂ ਹਾਇਰ ਐਜੂਕੇਸ਼ਨ ਦੇ ਮਿਨਿਸਟਰ ਹੋ ਬੈਂਸ ਸਾਹਿਬ, ਤੇ ਪਹਿਲਾਂ ਹਾਲੇ ਥੋੜ੍ਹੇ ਦਿਨ ਪਹਿਲਾਂ ਸਾਢੇ ਤਿੰਨ ਸੌ ਸਾਲਾ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਦਿਵਸ ਸੀ, ਉੱਥੇ ਤੁਸੀਂ ਕੀ ਤੁਹਾਡੇ ਮਹਿਕਮੇ ਨੇ ਚੰਨ ਚੜਾਇਆ ਤੇ ਆਹ ਹੁਣ ਜੋ ਕੁਛ ਕਰ ਦਿੱਤਾ ਇਹਨੂੰ ਅੱਖਰਾਂ 'ਚ ਬਿਆਨ ਹੀ ਨਹੀਂ ਕੀਤਾ ਜਾ ਸਕਦਾ। ਇਸ ਕਰਕੇ ਮੈਂ ਮੰਗ ਕਰਦਾ ਕਿ ਇਹਦੀ ਉੱਚ ਪੱਧਰੀ ਜੁਡੀਸ਼ੀਅਲ ਜਾਂਚ ਹੋਣੀ ਚਾਹੀਦੀ ਹੈ। ਪਹਿਲਾਂ ਤਾਂ ਜਿਨ੍ਹਾਂ ਨੇ ਪੈਰਵਾਈ ਕਰਨੀ ਸੀ ਇਸ ਦੀ ਪ੍ਰਿੰਟਿੰਗ ਦੇ ਵਿੱਚ, ਉਹਨਾਂ ਦੀ ਵੀ ਸਾਰਿਆਂ ਦੀ ਇਨਕੁਆਇਰੀ ਹੋਵੇ ਕਿ ਕਿੱਥੇ ਸੀਗੇ, ਇੰਨੀਆਂ ਗਲਤੀਆਂ ਕਿਵੇਂ ਹੋਈਆਂ, ਨਾਲ ਦੀ ਨਾਲ ਜਿਹੜੀ ਹੈ ਉਹਨਾਂ ਨੇ ਆਪਣੀ ਜ਼ਿੰਮੇਵਾਰੀ ਕਿਉਂ ਨਹੀਂ ਨਿਭਾਈ। ਫਿਰ ਆ ਜਿਹੜਾ ਇਹਨੂੰ ਹੁਣ ਲੁਕਾਉਣ ਦੀ ਕੋਸ਼ਿਸ਼ ਕੀਤੀ ਗਈ ਤੇ ਆ ਬੇਅਦਬੀ ਜਿਹੜੀ ਹੋਈ, ਇਹਦੇ ਵਾਸਤੇ ਸਹੀ ਜ਼ਿੰਮੇਵਾਰ ਕੋਈ ਕੋਈ ਕੌਣ ਹੈ? ਅੱਗੇ ਤੋਂ ਇਹ ਚੀਜ਼ਾਂ ਨਾ ਹੋਣ ਉਹਦੇ ਵਾਸਤੇ ਵੀ ਮਾਪਦੰਡ ਤੈਅ ਹੋਣੇ ਚਾਹੀਦੇ।
ਡਾਕਟਰ ਸਾਹਿਬ ਡਾਕਟਰ ਸਾਹਿਬ ਮੰਨਦੇ ਹੋ ਫਿਰ ਜਿਹੜੀ ਜਿਹੜੀ ਸੂਬਾ ਸਰਕਾਰ ਹੈ ਜਾਂ ਮੰਤਰੀ, ਸਿੱਖਿਆ ਮੰਤਰੀ ਹੈ ਜਾਂ ਮੁੱਖ ਮੰਤਰੀ ਆ, ਉਹ ਜ਼ਿੰਮੇਵਾਰ ਇਹਨਾਂ ਚੀਜ਼ਾਂ ਦੇ ਹੈਗੇ ਆ? ਕਿਉਂਕਿ ਪੰਜਾਬੀ ਯੂਨੀਵਰਸਿਟੀ ਵੀ ਇੱਕ ਸਰਕਾਰੀ ਅਦਾਰਾ ਹੈਗਾ, ਇਹ ਕੋਈ ਪ੍ਰਾਈਵੇਟ ਅਦਾਰਾ ਤਾਂ ਹੈ ਨਹੀਂ।
ਇਹੀ ਮੈਂ ਕਹਿ ਰਿਹਾ ਕਿ ਤੁਹਾਡੀ ਆਪਣੀ ਸਰਕਾਰ ਦੀ ਯੂਨੀਵਰਸਿਟੀ ਹੈ, ਨੈਤਿਕ ਜ਼ਿੰਮੇਵਾਰੀ ਕਿਹਦੀ ਹੈ? ਇਸ ਨੈਤਿਕ ਜ਼ਿੰਮੇਵਾਰੀ ਤੋਂ ਭੱਜ ਨਹੀਂ ਸਕਦੇ। ਵੀਹ ਹਜ਼ਾਰ ਐਡਾ ਇੱਕ ਸਤਿਕਾਰਤ ਗ੍ਰੰਥ ਹੈ, ਉਹਦੀਆਂ ਤੁਸੀਂ ਕਾਪੀਆਂ ਛਪਾਈਆਂ, ਉਹ 'ਚ ਗਲਤੀਆਂ ਸੀ। ਕੀ ਰੁਤਬਾ ਉਸ ਗ੍ਰੰਥ ਦਾ ਸਿੱਖ ਮਾਸੇ ਦੇ ਵਿੱਚ? ਐਡਾ ਕਮਾਲ ਦਾ ਇੱਕ ਸਾਹਿਤਕ ਗ੍ਰੰਥ ਹੈ ਤੇ ਤੁਹਾਡੇ ਜਿਹੜੀ ਹੈਗੀ ਆ ਨੱਕ ਥੱਲੇ ਤੁਹਾਡੀ ਆਪਣੀ ਯੂਨੀਵਰਸਿਟੀ ਜਿਹੜੀ ਆ ਉਹਦੀ ਇਸ ਤਰੀਕੇ ਨਾਲ ਬੇਅਦਬੀ ਕਰ ਰਹੀ ਹੈ, ਤੇ ਹੁਣ ਜ਼ਿੰਮੇਵਾਰੀ ਕਿਹਦੀ ਹੈ?
ਇਹੀ ਤੇ ਮੈਂ ਪੁੱਛਦਾ ਨਾ ਵੀ ਹਾਲੇ ਤੱਕ ਸਰਕਾਰ ਨੇ ਕੀ ਐਕਸ਼ਨ ਲਿਆ, ਦੱਸੋ। ਇਹ ਤਾਂ ਜੋ ਕੀਤਾ ਸਟੂਡੈਂਟਸ ਨੇ ਕਰਾਇਆ, ਜਿਹੜਾ ਪਰਚਾ ਕਰਾਇਆ, ਉਹ ਵੀ ਹਾਲੇ ਕਹਿ ਰਹੇ ਕਿ ਧਾਰਾਵਾਂ ਠੀਕ ਨਹੀਂ ਲੱਗੀਆਂ। ਚਲੋ ਇਹ ਲੀਗਲ ਐਕਸਪਰਟ ਦੇਖ ਲੈਂਦੇ ਆ, ਪਰ ਤੁਸੀਂ ਕੀ ਕੀਤਾ ਜਿਹੜੀ ਤੁਹਾਡੀ ਜ਼ਿੰਮੇਵਾਰੀ ਸੀ?
ਡਾਕਟਰ ਸਾਹਿਬ ਲੱਗਦਾ
ਸਰਕਾਰ ਸਰਕਾਰ ਦੀ ਵੀ ਕੋਈ ਜ਼ਿੰਮੇਵਾਰੀ ਹੈ, ਤੁਸੀਂ ਦੱਸੋ ਤੁਸੀਂ ਕੀ ਕੀਤਾ?
ਡਾਕਟਰ ਸਾਹਿਬ ਲੱਗਦਾ ਸਿੱਖਿਆ ਮੰਤਰੀ ਨੂੰ ਜ਼ਿੰਮੇਵਾਰੀ ਲੈਣੀ ਚਾਹੀਦੀ ਹੈ, ਜਿਵੇਂ ਜੰਮੂ ਕਸ਼ਮੀਰ ਦੇ ਵਿੱਚ ਹੋਇਆ ਹੈ ਉਵੇਂ ਇੱਥੇ ਵੀ ਜ਼ਿੰਮੇਵਾਰੀ ਲੈਣੀ ਚਾਹੀਦੀ।
ਹੰਡਰਡ ਪਰਸੈਂਟ ਮੁੱਖ ਮੰਤਰੀ ਸਾਹਿਬ ਦੀ ਬਣਦੀ ਯਾਰ। ਵੀਹ ਹਜ਼ਾਰ ਜਿਹੜਾ ਸਾਹਿਤਕ ਗ੍ਰੰਥ ਹੈ, ਛੋਟੀ ਜਿਹੀ ਗੱਲ ਨਹੀਂ। ਗੁਰਬਾਣੀ ਦੀਆਂ ਤੁਕਾਂ ਨੇ ਉਹਦੇ ਵਿੱਚ ਸਾਰੀਆਂ ਨੇ। ਔਰ ਜੋ ਹਾਲ ਹੋਇਆ, ਮੈਂ ਤਾਂ ਵੀਡੀਓ ਦਿਖਾ ਹੀ ਨਹੀਂ ਸਕਦਾ ਕਿੱਦਾਂ ਲੋਕਾਂ ਦੀ ਸੰਗਤ ਦੇ ਮਨ ਨੂੰ ਠੇਸ ਪਹੁੰਚੀ ਹੈ।
ਡਾਕਟਰ ਸਾਹਿਬ, ਜੇ ਨਹੀਂ ਕੋਈ ਇਹ ਤੋਂ ਇਲਾਵਾ ਕੋਈ ਪੰਜਾਬ ਸਰਕਾਰ ਐਕਸ਼ਨ ਲੈਂਦੀ ਹੈ ਤਾਂ ਸ਼੍ਰੋਮਣੀ ਅਕਾਲੀ ਦਲ ਆਪਣੇ ਬਲ ਤੇ ਕੋਈ ਅਜਿਹਾ ਮੁਹਿੰਮ ਵਿੱਢੇਗੀ ਜਿਹਦੇ ਜਿਹਨੂੰ ਲੈ ਕੇ ਜਿਹੜਾ ਲੋਕਾਂ ਦੇ ਜਿਹੜੇ ਮਨ ਨੂੰ ਠੇਸ ਪਹੁੰਚੀ ਹੈ, ਸਿੱਖ ਸੰਗਤਾਂ ਦੇ ਮਨ ਨੂੰ ਠੇਸ ਪਹੁੰਚੀ ਹੈ, ਉਹਨਾਂ ਨੂੰ ਕੋਈ ਕੋਈ ਨਾ ਕੋਈ ਜਿਹੜਾ ਰਾਹਤ ਮਿਲ ਸਕੇ?
ਦੇਖੋ, ਅਸੀਂ ਵੀ ਆਪਣੀ ਡਿਊਟੀ ਕਰਾਂਗੇ। ਅੱਜ ਸਿੰਘ ਸਾਹਿਬ ਨੇ ਜਦੋਂ ਇਹਦੇ ਤੇ ਉਹਨਾਂ ਦਾ ਬਿਆਨ ਪੜ੍ਹ ਲਓ, ਕਿੱਡਾ ਸਖਤ ਹੈ। ਇਹ ਇਕੱਲਾ ਅਕਾਲੀ ਦਲ ਨਹੀਂ ਰਹਿੰਦਾ, ਸਾਰੀ ਸਿੱਖ ਕੌਮ ਦਾ ਮਸਲਾ ਬਣ ਗਿਆ। ਤੁਹਾਨੂੰ ਦੇਖਦੇ ਹਾਂ ਕਿਹੜਾ ਬੋਲਦਾ ਤੇ ਕਿਹੜਾ ਚੁੱਪ ਰਹਿੰਦਾ। ਹੁਣ ਇਹ ਵੀ ਨੋਟ ਕਰਨ ਵਾਲੀ ਗੱਲ ਹੋਊਗੀ ਕਿ ਚੁੱਪ ਕੌਣ ਕੌਣ ਰਹਿੰਦੇ ਆ, ਉਹ ਵੀ ਤੁਹਾਨੂੰ ਪਤਾ ਲੱਗ ਜੂਗਾ ਕਿ ਉਹ ਚੁੱਪ ਕਿਉਂ ਆ। ਇਸ ਕਰਕੇ ਜਿੱਥੇ ਹੁਣ ਸਾਰਿਆਂ ਨੂੰ ਬੋਲਣਾ ਚਾਹੀਦਾ, ਉੱਥੇ ਸਾਰਿਆਂ ਨੂੰ ਸਟੈਂਡ ਲੈਣਾ ਚਾਹੀਦਾ। ਇਹ ਚੀਜ਼ਾਂ ਬਹੁਤ ਸਾਡਾ ਨੁਕਸਾਨ ਕਰ ਰਹੀਆਂ ਨੇ। ਇਹ ਕੋਈ ਮਾਮੂਲੀ ਗਲਤੀ ਨਹੀਂ ਹੈ ਜਿਹੜੀ ਕਹੋ ਕਿ ਸਾਹਿਬਨ ਗਲਤੀ ਹੋ ਗਈ। ਇਹ ਕਿਉਂ ਹੋਇਆ, ਕਿਹਨੇ ਫੈਸਲਾ ਕੀਤਾ ਸੀ ਇਸ ਤਰੀਕੇ ਜਿਹੜਾ ਬੇਅਦਬੀ ਕਰਨ ਦਾ, ਇਹ ਸਾਰੀ ਚੀਜ਼ਾਂ ਤਾਂ ਹੀ ਜਿਹੜੀਆਂ ਸਾਹਮਣੇ ਆਉਣਗੀਆਂ ਜੇ ਹਾਈ ਲੈਵਲ ਜੁਡੀਸ਼ੀਅਲ ਇਨਕੁਆਇਰੀ।
ਬਿਲਕੁਲ ਜੀ, ਇਹ ਸਨ ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਡਾਕਟਰ ਦਲਜੀਤ ਸਿੰਘ ਚੀਮਾ, ਜਿਨ੍ਹਾਂ ਵੱਲੋਂ ਮੰਗ ਕੀਤੀ ਗਈ ਹੈ ਕਿ ਜਿਹੜੀ ਇਹਦੀ ਜਾਂਚ ਹੈ ਉਹ ਨਿਰਪੱਖ ਤੌਰ ਤੇ ਹੋਣੀ ਚਾਹੀਦੀ ਹੈ ਔਰ ਪੰਜਾਬ ਸਰਕਾਰ, ਪੰਜਾਬ ਦੇ ਮੁੱਖ ਮੰਤਰੀ ਤੇ ਸਿੱਖਿਆ ਮੰਤਰੀ ਨੂੰ ਜ਼ਿੰਮੇਵਾਰੀ ਸਮਝਦੇ ਹੋਏ ਇਹਦੇ ਤੇ ਤੁਰੰਤ ਜਿਹੜੀ ਹੈ ਉਹ ਕਾਰਵਾਈ ਕਰਨੀ ਚਾਹੀਦੀ ਹੈ। ਕੈਮਰਾਮੈਨ ਦੀਪ ਰਾਣਾ ਦੇ ਨਾਲ ਬੁੱਧ ਸਿੰਘ ਰਾਣਾ, D five channel Punjabi, Shri Anandpur Sahib.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।